ਗੁਰਦੁਆਰਾ ਸਾਹਿਬ ਦੀ ਜਿਹੜੀ ਕਮੇਟੀ ਹੈ, ਪ੍ਰਬੰਧਕ ਕਮੇਟੀ ਖੁਰਾਲਗੜ੍ਹ ਦੀ, ਉਹਨਾਂ ਦਾ ਵੀ ਧੰਨਵਾਦੀ ਹਾਂ ਕਿ ਉਹਨਾਂ ਨੇ ਮੈਨੂੰ ਇੱਥੇ ਬੁਲਾਇਆ ਅੱਜ ਦੇ ਦਿਨ। ਮੈਂ ਆਪਣੇ ਆਪ ਨੂੰ ਕਿਸਮਤ ਵਾਲਾ ਸਮਝ ਰਿਹਾ, ਮੈਂ ਆਪਣੇ ਆਪ ਨੂੰ ਭਾਗਸ਼ਾਲੀ ਸਮਝਦਾ ਕਿ ਮੈਨੂੰ ਅੱਜ ਉਸ ਧਰਤੀ ਤੇ ਆਉਣ ਦਾ ਮੌਕਾ ਮਿਲਿਆ ਜਿੱਥੇ ਸ੍ਰੀ ਗੁਰੂ ਰਵਿਦਾਸ ਜੀ 4 ਸਾਲ 2 ਮਹੀਨੇ 11 ਦਿਨ ਰਹੇ, ਤਪ ਕੀਤਾ ਔਰ ਗੁਰੂ ਸਾਹਿਬ ਦਾ ਆਗਮਨ ਹੀ ਦੁਨੀਆ 'ਚ ਉਸ ਵੇਲੇ ਹੋਇਆ ਜਦੋਂ ਜਾਤ ਪਾਤ ਦਾ ਬਹੁਤ ਜ਼ਿਆਦਾ ਬੋਲਬਾਲਾ ਸੀ। ਪਿੱਟੇ ਹੋਏ ਲੋਕ, ਅਛੂਤ ਲੋਕ ਕਿਹਾ ਜਾਂਦਾ ਸੀ, ਭਾਂਡਿਆਂ ਨਾਲ ਭਾਂਡਾ ਨਾ ਲੱਗ ਜੇ, ਇਸ ਤਰ੍ਹਾਂ ਦਾ ਸਮਾਜ ਦੇ ਵਿੱਚ ਵਰਤਾਰਾ ਸੀ ਉਸ ਵੇਲੇ। ਕਹਿੰਦੇ ਆ ਨਾ ਕਿ ਫਿਰ ਰੱਬ ਜਿਹੜਾ ਉਹ ਆਪ ਨਹੀਂ ਆਉਂਦਾ, ਕਿਸੇ ਨਾ ਕਿਸੇ ਵਿੱਚ ਦੀ ਆਉਂਦਾ। ਉਸ ਵੇਲੇ ਗੰਗਾ ਦੇ ਕਿਨਾਰੇ ਜੋ ਵਰਤਾਰੇ ਹੋਏ, ਜੋ ਉਚਰਿਆ ਗਿਆ, ਬਾਣੀ ਦੇ ਵਿੱਚ ਦਰਜ ਸ਼ਲੋਕ ਹੈ, ਉਹ ਉਸ ਵੇਲੇ ਦੇ ਰਾਜਿਆਂ ਨਾਲ, ਜ਼ਾਲਮਾਂ ਨਾਲ ਸਿੱਧੀ ਟੱਕਰ। ਇੱਥੇ ਵੀ ਰਾਜਾ ਬੈਨ, ਉਹ ਚੱਕੀ ਦੇਖੀ ਹੈ? ਦੇਖ ਕੇ ਜਾਇਓ ਜੇ ਨਹੀਂ ਦੇਖੀ। ਸਜ਼ਾ ਲਾਤੀ, ਪਹਿਲਾਂ ਬਲਦਾਂ ਨਾਲ ਚੱਲਦੀ ਸੀ ਚੱਕੀ, ਸ੍ਰੀ ਗੁਰੂ ਰਵਿਦਾਸ ਜੀ ਨੂੰ ਕਿਹਾ ਤੂੰ ਹੱਥਾਂ ਨਾਲ ਚਲਾ, ਤੇ ਐਸੀ ਅਲੌਕਿਕ ਕਿਰਪਾ ਹੋਈ, ਚੱਕੀ ਆਪੇ ਚੱਲਣ ਲੱਗੀ। ਇਹ ਫਿਰ ਇਹ ਰੂਹਾਂ ਹੁੰਦੀਆਂ ਨੇ ਧਰਤੀ ਤੇ, ਕਦੇ ਕਦੇ ਆਉਂਦੀਆਂ ਨੇ। ਤੇ ਆਪਣਾ ਫਰਜ਼ ਇਹ ਬਣਦਾ ਕਿ ਉਹਨਾਂ ਦੀਆਂ ਸਿੱਖਿਆਵਾਂ ਨੂੰ, ਉਹਨਾਂ ਦੀਆਂ ਯਾਦਗਾਰਾਂ ਨੂੰ ਸੰਭਾਲ ਕੇ ਰੱਖੀਏ, ਤਾਂ ਕਿ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਪਤਾ ਲੱਗੇ ਕਿ ਅਸੀਂ ਕਿਹੜੇ ਗੁਰੂਆਂ ਦੇ ਵਾਰਸ ਹਾਂ, ਕਿਹੜੇ ਸ਼ਹੀਦਾਂ ਦੇ ਵਾਰਸ ਹਾਂ, ਕਿਹੜੇ ਕਿਹੜੇ ਜ਼ੁਲਮ ਝੱਲ ਕੇ ਅਸੀਂ ਅੱਜ ਇੱਥੇ ਆਪਣੇ ਹੱਕ ਲੈ ਕੇ ਬੈਠੇ ਹਾਂ। ਗੁਰਦੁਆਰਾ ਸਾਹਿਬ ਦੀ ਜਿਹੜੀ ਕਮੇਟੀ ਹੈ, ਪ੍ਰਬੰਧਕ ਕਮੇਟੀ ਖੁਰਾਲਗੜ੍ਹ ਦੀ, ਉਹਨਾਂ ਦਾ ਵੀ ਧੰਨਵਾਦੀ ਹਾਂ ਕਿ ਉਹਨਾਂ ਨੇ ਮੈਨੂੰ ਇੱਥੇ ਬੁਲਾਇਆ ਅੱਜ ਦੇ ਦਿਨ। ਮੈਂ ਆਪਣੇ ਆਪ ਨੂੰ ਕਿਸਮਤ ਵਾਲਾ ਸਮਝ ਰਿਹਾ, ਮੈਂ ਆਪਣੇ ਆਪ ਨੂੰ ਭਾਗਸ਼ਾਲੀ ਸਮਝਦਾ ਕਿ ਮੈਨੂੰ ਅੱਜ ਉਸ ਧਰਤੀ ਤੇ ਆਉਣ ਦਾ ਮੌਕਾ ਮਿਲਿਆ ਜਿੱਥੇ ਸ੍ਰੀ ਗੁਰੂ ਰਵਿਦਾਸ ਜੀ 4 ਸਾਲ 2 ਮਹੀਨੇ 11 ਦਿਨ ਰਹੇ, ਤਪ ਕੀਤਾ ਔਰ ਗੁਰੂ ਸਾਹਿਬ ਦਾ ਆਗਮਨ ਹੀ ਦੁਨੀਆ 'ਚ ਉਸ ਵੇਲੇ ਹੋਇਆ ਜਦੋਂ ਜਾਤ ਪਾਤ ਦਾ ਬਹੁਤ ਜ਼ਿਆਦਾ ਬੋਲਬਾਲਾ ਸੀ। ਪਿੱਟੇ ਹੋਏ ਲੋਕ, ਅਛੂਤ ਲੋਕ ਕਿਹਾ ਜਾਂਦਾ ਸੀ, ਭਾਂਡਿਆਂ ਨਾਲ ਭਾਂਡਾ ਨਾ ਲੱਗ ਜੇ, ਇਸ ਤਰ੍ਹਾਂ ਦਾ ਸਮਾਜ ਦੇ ਵਿੱਚ ਵਰਤਾਰਾ ਸੀ ਉਸ ਵੇਲੇ। ਕਹਿੰਦੇ ਆ ਨਾ ਕਿ ਫਿਰ ਰੱਬ ਜਿਹੜਾ ਉਹ ਆਪ ਨਹੀਂ ਆਉਂਦਾ, ਕਿਸੇ ਨਾ ਕਿਸੇ ਵਿੱਚ ਦੀ ਆਉਂਦਾ। ਉਸ ਵੇਲੇ ਗੰਗਾ ਦੇ ਕਿਨਾਰੇ ਜੋ ਵਰਤਾਰੇ ਹੋਏ, ਜੋ ਉਚਰਿਆ ਗਿਆ, ਬਾਣੀ ਦੇ ਵਿੱਚ ਦਰਜ ਸ਼ਲੋਕ ਹੈ, ਉਹ ਉਸ ਵੇਲੇ ਦੇ ਰਾਜਿਆਂ ਨਾਲ, ਜ਼ਾਲਮਾਂ ਨਾਲ ਸਿੱਧੀ ਟੱਕਰ। ਇੱਥੇ ਵੀ ਰਾਜਾ ਬੈਨ, ਉਹ ਚੱਕੀ ਦੇਖੀ ਹੈ? ਦੇਖ ਕੇ ਜਾਇਓ ਜੇ ਨਹੀਂ ਦੇਖੀ। ਸਜ਼ਾ ਲਾਤੀ, ਪਹਿਲਾਂ ਬਲਦਾਂ ਨਾਲ ਚੱਲਦੀ ਸੀ ਚੱਕੀ, ਸ੍ਰੀ ਗੁਰੂ ਰਵਿਦਾਸ ਜੀ ਨੂੰ ਕਿਹਾ ਤੂੰ ਹੱਥਾਂ ਨਾਲ ਚਲਾ, ਤੇ ਐਸੀ ਅਲੌਕਿਕ ਕਿਰਪਾ ਹੋਈ, ਚੱਕੀ ਆਪੇ ਚੱਲਣ ਲੱਗੀ। ਇਹ ਫਿਰ ਇਹ ਰੂਹਾਂ ਹੁੰਦੀਆਂ ਨੇ ਧਰਤੀ ਤੇ, ਕਦੇ ਕਦੇ ਆਉਂਦੀਆਂ ਨੇ। ਤੇ ਆਪਣਾ ਫਰਜ਼ ਇਹ ਬਣਦਾ ਕਿ ਉਹਨਾਂ ਦੀਆਂ ਸਿੱਖਿਆਵਾਂ ਨੂੰ, ਉਹਨਾਂ ਦੀਆਂ ਯਾਦਗਾਰਾਂ ਨੂੰ ਸੰਭਾਲ ਕੇ ਰੱਖੀਏ, ਤਾਂ ਕਿ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਪਤਾ ਲੱਗੇ ਕਿ ਅਸੀਂ ਕਿਹੜੇ ਗੁਰੂਆਂ ਦੇ ਵਾਰਸ ਹਾਂ, ਕਿਹੜੇ ਸ਼ਹੀਦਾਂ ਦੇ ਵਾਰਸ ਹਾਂ, ਕਿਹੜੇ ਕਿਹੜੇ ਜ਼ੁਲਮ ਝੱਲ ਕੇ ਅਸੀਂ ਅੱਜ ਇੱਥੇ ਆਪਣੇ ਹੱਕ ਲੈ ਕੇ ਬੈਠੇ ਹਾਂ।